ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਇੱਕ ਵਾਰੀ ਨਹੀਂ ਕਈ ਵਾਰ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਓ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਮੈਂ ਪਹਿਲੀ ਵਾਰ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਇੱਕ ਵਾਰੀ ਨਹੀਂ ਕਈ ਵਾਰ ਗੁਜਰੀ। ਮੇਰੇ ਵੱਡੇ ਪੋਤੇ ਚਮਕੌਰ ਦੀ ਜੰਗ ਵਿੱਚ ਉਹਨੇ ਲੜਦੇ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਜਦ ਪੋਤੇ ਮੇਰੇ ਸ਼ਹੀਦ ਹੋਏ, ਮੈਂ ਆਪਣੇ ਆਪ ਚ ਤਾਂ ਗੁਜ਼ਰੀ। ਮੈਂ ਗੁਜਰ ਗੁਜਰ ਕੇ ਗੁਜ਼ਰੀ ਹਾਂ, ਇੱਕ ਵਾਰੀ ਨਹੀਂ ਕਈ ਵਾਰ ਗੁਜ਼ਰੀ। ਮੋਰਾਂ ਨੇ ਗੰਗੂ ਮੋਲਿਆ ਸੀ, ਮੈਂ ਜ਼ੋਰਾਵਰ ਤੇ ਫਤਿਹ ਲਕੋ ਲਿਆ ਸੀ। ਨਾ ਜ਼ਾਲਮਾਂ ਕੀਤਾ ਤਰਸ ਰਤਾ, ਪੁੱਛਦੇ ਗੋਬਿੰਦ ਦਾ ਅਤਾ ਪਤਾ। ਸਾਨੂੰ ਕੋਤਵਾਲੀ ਵਿੱਚ ਕੈਦ ਕੀਤਾ, ਮੈਂ ਦੱਸਾਂ ਕੀ ਕੀ ਹੋ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਇੱਕ ਵਾਰੀ ਨਹੀਂ ਕਈ ਵਾਰ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਠੰਡੇ ਬੁਰਜ 'ਚ ਬਹਿ ਕੇ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਵੇ ਪੁੱਤ ਜ਼ੁਲਮ ਅੱਗੇ ਨਾ ਝੁਕ ਜਾਇਓ। ਬਸ ਇਹੀਓ ਸਬਕ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਹੋਏ, ਜੋ ਕਦੇ ਨਾ ਮੁੜ ਕੇ ਆਉਣੀ ਸੀ, ਮੇਰੇ ਗਲ ਚੋਂ ਐਸੀ ਛਾਂ ਗੁਜਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਇੱਕ ਵਾਰੀ ਨਹੀਂ ਕਈ ਵਾਰ ਗੁਜ਼ਰੀ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਸੰਗਤੇ ਨੀ ਹਾਂ ਮੇਰਾ ਨਾਂ ਗੁਜਰੀ, ਮੇਰਾ ਨਾਂ ਗੁਜਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਜੀ ਮਨਜੀਤ ਸਿੰਘ ਜੀ। ਇਹਨਾਂ ਦਾ ਸਵੇਰੇ ਫੋਨ ਆਇਆ ਸੀ, ਇਹਨਾਂ ਨੇ ਆਪਣੀ ਕਵਿਤਾ ਸੁਣਾਣੀ ਹੈ। ਸੋ ਬੇਨਤੀ ਹੈ, ਆਪਾਂ ਜਿਨ੍ਹਾਂ ਨੇ ਵੀ ਕਵਿਤਾ ਸੁਣਾਈ ਹੈ, ਸਾਰਿਆਂ ਦਾ ਸਨਮਾਨ ਵੀ ਕੀਤਾ ਜਾਣਾ ਸਭ ਤੋਂ ਅਖੀਰ ਦੇ ਵਿੱਚ। ਸੋ ਜ਼ਰੂਰ ਬੇਨਤੀ ਹੈ ਕਿ ਟਿਕਾਅ ਬਣਾਏ ਰੱਖੋ। ਹੁਣ ਮੈਂ ਬੇਨਤੀ ਕਰਾਂਗਾ ਅਮਰਦੀਪ ਸਿੰਘ ਮਾਣਾ ਜੀ, ਅਹ ਮਨਜੀਤ ਸਿੰਘ ਨੂੰ ਇੱਕ ਸਨਮਾਨ ਜੀ, ਬੇਨਤੀ ਉਹਨਾਂ ਦਾ ਸਨਮਾਨ ਦੇ ਦਿਓ ਜੀ, ਕਿਉਂਕਿ ਉਹਨਾਂ ਨੇ ਡਿਊਟੀ ਤੇ ਜਾਣਾ ਹੈ। ਅਹ ਅਮਰਦੀਪ ਸਿੰਘ ਮਾਣਾ ਜੀ, ਉਹਨਾਂ ਤੋਂ ਬਾਅਦ ਮੈਡਮ, ਅਹ ਉਹਨਾਂ ਤੋਂ ਬਾਅਦ ਗੁਰਨਾਮ ਸਿੰਘ ਮੋਹੀ ਜੀ ਤੇ ਉਹਨਾਂ ਤੋਂ ਬਾਅਦ ਹਰਭਜਨ ਕੌਰ ਜੀ ਤੇ ਉਹਨਾਂ ਤੋਂ ਬਾਅਦ ਰਮਨਦੀਪ ਸਿੰਘ ਜੀ, ਜਿਹੜੇ ਗੁਰੂ ਘਰ ਦੇ ਵਿੱਚ ਇੱਥੇ ਡਿਊਟੀ ਤੇ ਨੇ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਰਚਨਾ ਇੱਕ ਸੁਣਾਉਣਗੇ। ਰਮਨਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਛੋਟੇ ਹੁੰਦੇ ਤੋਂ ਹੀ ਇੱਥੇ ਤਕਰੀਬਨ ਸਤਾਈ ਅਠਾਈ ਸਾਲ ਹੋ ਗਏ ਇੱਥੇ ਸੇਵਾ ਕਰਦਾ। ਅੱਜ ਪਹਿਲੀ ਵਾਰੀ ਇੱਥੇ ਸਟੇਜ ਤੇ ਦੋ ਬੋਲ ਗਾਣ ਦਾ ਮੌਕਾ ਮਿਲਿਆ। ਛੋਟੇ ਸਾਹਿਬਜ਼ਾਦਿਆਂ ਬਾਰੇ ਦੋ ਗੱਲਾਂ ਬਾਤਾਂ। ਹੋ ਕਲਗੀ ਵਾਲਿਆ ਤੇਰਾ ਹੀ ਹੌਸਲਾ ਸੀ, ਅੱਖਾਂ ਸਾਹਮਣੇ ਪੁੱਤ ਮਰਵਾ ਦਿੱਤੇ। ਲੋਕ ਲੱਭਦੇ ਨੇ ਲਾਲ ਪੱਥਰਾਂ ਚੋਂ, ਲੋਕ ਲੱਭਦੇ ਨੇ ਲਾਲ ਪੱਥਰਾਂ ਚੋਂ, ਤੇ ਤੂੰ ਪੱਥਰਾਂ ਵਿੱਚ ਚਿਣਵਾ ਦਿੱਤੇ। ਰੋਈਆਂ ਕੰਧ ਦੀਆਂ ਇੱਟਾਂ ਰੋਈ ਤੇ ਸੀਤੇ ਕਰੰਡੀ, ਰੋਈਆਂ ਕੰਧ ਦੀਆਂ ਇੱਟਾਂ ਰੋਈ ਤੇ ਸੀਤੇ ਕਰੰਡੀ। ਮੇਰੇ ਸਾਹਿਬ ਦਿਆਂ ਲਾਲਾਂ ਲੋਹੜੀ ਖੂਨ ਦੇ ਦੇ ਵੰਡੀ, ਲੋਹੜੀ ਖੂਨ ਦੇ ਦੇ ਵੰਡੀ। ਰੋਈਆਂ ਕੰਧ ਦੀਆਂ ਇੱਟਾਂ ਰੋਈ ਤੇ ਸੀਤੇ ਕਰੰਡੀ। ਜੋਰਾਵਰ ਸਿੰਘ ਕਹਿੰਦਾ ਫਤਿਹ ਸਿੰਘ ਨੂੰ ਬੁਲਾ ਕੇ, ਕੀ ਦੱਸਾਂਗੇ ਕਮਾਈ ਕੋਲੇ ਦਾਦਾ ਜੀ ਦੇ ਜਾ ਕੇ।
ਸਿਰ ਸੀਸਾਂ ਦੇ ਬਿਆਨੇ ਦਈਏ ਪਿਤਾ ਹੱਥ ਝੰਡੀ, ਦਈਏ ਪਿਤਾ ਹੱਥ ਝੰਡੀ। ਰੋਈਆਂ ਕੰਧ ਦੀਆਂ ਇੱਟਾਂ, ਰੋਈ ਤੇ ਸੀਤੇ ਕਰੰਡੀ। ਪਹਿਲਾਂ ਲਾਲਚਾਂ ਦੇ ਨਾਲ ਲਲਚਾ ਕੇ ਵੇਖਿਆ, ਸੂਰੇ ਸਿਦਕੋਂ ਨੀ ਹਾਰੇ ਅਜ਼ਮਾ ਕੇ ਵੇਖਿਆ। ਉਹ ਫੇਰ ਲੈਣ ਜਦੋਂ ਆਈ ਇੱਕ ਮੌਤ ਦੀ ਵੀ ਕੰਬੀ, ਇੱਕ ਮੌਤ ਦੀ ਵੀ ਕੰਬੀ। ਰੋਈਆਂ ਕੰਧ ਦੀਆਂ ਇੱਟਾਂ, ਰੋਈ ਤੇ ਸੀਤੇ ਕਰੰਡੀ, ਰੋਈ ਤੇ ਸੀਤੇ ਕਰੰਡੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਅਮਰਦੀਪ ਸਿੰਘ ਮਾਣਾ, ਸਾਡਾ ਵੀਰ। ਮੈਂ ਦੱਸ ਦੇਵਾਂ ਕਿ ਸਾਡਾ ਵੀਰ ਇੱਕ ਪ੍ਰੋਫੈਸ਼ਨਲ ਸਿੰਗਰ ਹੈ ਤੇ ਨਾਲ ਦੀ ਨਾਲ ਅਦਾਕਾਰ ਵੀ ਹੈ, ਬਹੁਤ ਅੱਛਾ, ਬਹੁਤ ਸਾਰੀ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ। ਸੋ ਹੁਣ ਮੈਂ ਬੇਨਤੀ ਕਰਾਂਗਾ ਗੁਰਨਾਮ ਸਿੰਘ ਮੋਹੀ ਜੀ, ਉਸ ਤੋਂ ਪਹਿਲਾਂ ਮਨਜੀਤ ਸਿੰਘ ਦਾ ਸਨਮਾਨ ਕੀਤਾ ਜਾਣਾ ਹੈ। ਮੋਹੀ ਸਾਹਿਬ ਆਜੋ ਜੀ। ਤੇ ਉਹਨਾਂ ਤੋਂ ਬਾਅਦ ਹਰਭਜਨ ਕੌਰ ਜੀ ਤੇ ਉਹਨਾਂ ਤੋਂ ਬਾਅਦ ਰਮਨਦੀਪ ਸਿੰਘ ਜੀ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਤੋਂ, ਉਹ ਆਪਣੀ ਰਚਨਾ ਕਰਨਗੇ ਜੀ। ਅਹ ਗੋਲਡੀ ਜੀ ਆਜੋ ਜੀ। ਅਹ ਸੰਧੂ ਸਾਹਿਬ, ਸੰਧੂ ਸਾਹਿਬ ਆਜੋ ਜੀ ਪਲੀਜ਼, ਆਜੋ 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 ਆਜੋ, ਉਹ ਆ ਗਏ, ਆਓ ਸਰ, ਨਾਲ ਸਨਮਾਨ ਦੇਣਾ ਹੈ। ਗੋਲਡੀ ਆ, ਤੁਸੀਂ ਆਓ ਜੀ, ਆਜੋ ਤੁਸੀਂ। ਇਸ ਕਰੀ, ਇਸ ਕਰੀ, ਇਸ ਕਰੀ, ਇਸ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਹੁਣ ਬੇਨਤੀ ਕਰਾਂਗਾ ਅੰਤਰਰਾਸ਼ਟਰੀ ਢਾਡੀ ਗੁਰਨਾਮ ਸਿੰਘ ਗੋਲਡੀ ਜੀ।